ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਨੇ ਤੁਹੀ ਸਾਰੇ ਵਧੀਆ ਹੋਗੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਆਪਣੇ ਚੌਣ ਵਾਲੇ ਭੈਣ ਭਰਾ ਦਰਸ਼ਕਾਂ ਦੇ ਨਾਲ ਇੱਕ ਬਹੁਤ ਹੀ ਮੰਦਭਾਗੀ ਖਬਰ ਬਹੁਤ ਹੀ ਅਫਸੋਸ ਵਾਲੀ ਖਬਰ ਸਾਂਝੀ ਕਰਾਂਗਾ ਮੈਂ ਗੱਲ ਕਰ ਰਿਹਾ ਹਾਂ ਰਾਜਵੀਰ ਜਵੰਦਾ ਦੀ ਜਿਨ੍ਹਾਂ ਦੀ ਸਿਹਤ ਦੇ ਵਿੱਚ ਕੋਈ ਵੀ ਬਿਹਤਰੀ ਨਹੀਂ ਆ ਰਹੀ ਹੋਂਦ ਤੇ ਪੰਜਾਬ ਦੀਆਂ ਮਾਵਾਂ ਵੀ ਉਹਨਾਂ ਵਾਸਤੇ ਰੋ ਰੋ ਕੇ ਅਰਦਾਸਾਂ ਕਰਨਦੀਆਂ ਕਿਉਂਕਿ ਉਹਨਾਂ ਦੇ ਵੀ ਛੋਟੇ-ਛੋਟੇ ਦੋ ਮਾਸੂਮ ਬੱਚੇ ਐ ਤੇ ਸਾਰੇ ਹੀ ਪੰਜਾਬੀ ਵੀਰ ਵੀ ਤੇ ਆਪਣੇ ਜਿੰਨੇ ਵੀ ਫਿਲਮ ਇੰਡਸਟਰੀ ਦੇ ਲੋਕ ਸੀ ਸਿੰਗਰ ਸੀ ਜਾਂ ਜਿੰਨੇ ਵੀ ਉਹਦੇ ਉਹਨਾਂ ਦੇ ਚੌਣ ਵਾਲੇ ਇਹ ਸਾਡੇ ਵਰਗੇ ਵੀ ਜਿਹੜੇ ਭੈਣ ਭਰਾ ਸਾਰੇ ਉਹਨਾਂ ਵਾਸਤੇ ਅਰਦਾਸ ਦੁਆ ਕਰ ਰਹੇ ਨੇ ਉਹਨਾਂ ਦੀ ਸਿਹਤ ਦੇ ਵਿੱਚ ਕੋਈ ਫਰਕ ਨਹੀਂ ਪੈ ਰਿਹਾ ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਅੱਜ ਰਾਜਵੀਰ ਜਵੰਦਾ ਦੀ ਸਿਹਤ ਨੂੰ ਲੈ ਕੇ ਗੱਲ ਕਰਾਂਗੇ ਪਹਿਲਾਂ ਆਪਾਂ ਚੱਲ ਕੇ ਦੇਖ ਲੈਣਾ ਵੀਡੀਓ ਫਿਰ ਕਰਨੇ ਇਸੇ ਵਿਚਾਰ ਬਹੁਤ ਵੱਡੀ ਖਬਰ ਆ ਜਿਵੇਂ ਕਿ ਰਾਜਵੀਰ ਜਵੰਦਾ ਨੂੰ ਲੈ ਕੇ ਪੂਰੇ ਪੰਜਾਬ ਦੀਆਂ ਮਾਂਵਾਂ ਕੇ ਰੋਂਣ ਲੱਗੀਆਂ ਨੇ ਅੱਜ ਜਿਹੜੀ ਖਬਰ ਮੰਦ ਭਾਗੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਬੜੀ ਹੀ ਅਹਿਮ ਖਬਰ ਯਾਨੀ ਤਾਜ਼ਾ ਰਿਪੋਰਟ ਨੇ ਪੂਰੇ ਪੰਜਾਬ ਦੀਆਂ ਮਾਂਵਾਂ ਭੈਣਾਂ ਦੇ ਅੱਖਾਂ ਦੇ ਵਿੱਚ ਅਥੂੰ ਜਾ ਦਿੱਤੀ ਨਹੀਂ ਬਹੁਤ ਸਾਰੀਆਂ ਨਿਊਜ਼ ਰਿਪੋਰਟਾਂ ਦੇਖੀਆਂ ਕੋਈ ਕੁਝ ਕਹਿੰਦਾ ਸੀ ਕੋਈ ਕੁਝ ਕਹਿੰਦਾ ਸੀ ਪਰ ਜਿਹੜੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ ਇਸ ਨੇ ਪੂਰਾ ਪੰਜਾਬ ਹਿਲਾ ਕੇ ਰੱਖ ਦਿੱਤਾ ਕਿਉਂਕਿ ਰਾਜਵੀਰ ਜਵੰਦਾ ਦੇ ਜਿੰਨੇ ਵੀ ਫੈਨਸ ਨੇ ਇਸ ਖਬਰ ਦੇ ਨਾਲ ਬਹੁਤ ਵੱਡੇ ਪੱਧਰ ਦੇ ਉੱਤੇ ਧੱਕਾ ਲੱਗ ਚੁੱਕੇ ਔਰ ਦੂਜੇ ਪਾਸੇ ਅਰਦਾਸਾਂ ਬੜੇ ਪੱਧਰ ਤੇ ਕਰਵਾਈਆਂ ਗਈਆਂ ਕਹਿੰਦੇ ਜੀ ਰਾਜਵੀਰ ਜਵੰਦਾ ਫੇਰ ਤੋਂ ਬਿਸਤਰ ਤੋਂ ਖੜੇ ਹੋ ਜਾਣਗੇ ਪਰ ਮੈਂ ਪਹਿਲੇ ਦਿਨੀ ਇਹ ਖਬਰ ਪਾ ਦਿੱਤੀ ਸੀ ਕਿ ਜਿਹੜਾ ਤਾਂ ਉਹ ਦੇ ਕੋਲੋਂ ਮਣਕਾ ਟੁੱਟ ਗਿਆ ਉਹ ਬਹੁਤ ਹੀ ਗੰਬੀਰ ਸਥਿਤੀ ਦੇ ਵਿੱਚ ਲੈ ਜਾ ਚੁੱਕਿਆ ਰਾਜਵੀਰ ਜਵੰਦਾ ਨੂੰ ਕਿਉਂਕਿ ਰਾਜਵੀਰ ਜਵੰਦਾ ਇੱਕ ਐਸੇ ਸਿੰਗਰ ਪੰਜਾਬ ਦਾ ਹਰ ਇੱਕ ਬੱਚਾ ਹਰ ਇੱਕ ਮਾਂ ਰਾਜਵੀਰ ਜਵੰਦਾ ਦੇ ਲਈ ਅਰਦਾਸ ਕਰ ਰਹੀ ਸੀ ਫੇਰ ਤੋਂ ਆਪਣੇ ਬੱਚਿਆਂ ਦੇ ਵਿੱਚ ਵਾਪਸ ਆ ਜਾਵੇ ਕਿਉਂਕਿ ਦੋ ਛੋਟੇ ਛੋਟੇ ਬੱਚੇ ਵੀ ਸੀ ਪਰ ਜਿਹੜੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਇੱਕ ਵੀਡੀਓ ਦੇ ذریعے ਇਸ ਨੇ ਪੂਰਾ ਪੰਜਾਬ ਹਿਲਾ ਕੇ ਰੱਖ ਦਿੱਤਾ ਬਹੁਤ ਸਾਰੇ ਜੋਤਸੀ ਵੀ ਆਏ ਇੱਕ ਪਹਠਵਾਨੀ ਵੀ ਹੋਈ ਹੈ ਤਾਂ ਰਾਜਵੀਰ ਜਵੰਦਾ ਦੇ ਇੱਕ ਜੋਤਸੀ ਨੇ ਇੱਕ ਪੰਡਤ ਨੇ ਉਹ ਵਿਖਵਾਨੀ ਕੀਤੀ ਸੀ ਤਾਰੇ ਜੇਕਰ 17 ਤਰੀਕ ਤੱਕ ਜਿੰਦਾ ਰਹਿੰਦੇ ਨੇ ਤਾਂ ਉਸ ਤੋਂ ਬਾਅਦ ਬੜੀ ਲੰਮੀ ਉਮਰ ਹੋ ਜਾਣੀ ਹੈ ਰਾਜਵੀਰ ਜਵੰਦਾ ਦੀ ਪਰ ਉਹ ਖਬਰ ਵੀ ਬਿਲਕੁਲ ਝੂਠ ਨਜ਼ਰ ਆ ਰਹੀ ਹੈ ਔਰ ਦੂਜੇ ਪਾਸੇ ਪੰਜਾਬ ਦੇ ਅੰਦਰ ਇਸ ਖਬਰ ਨੇ ਤਹਿਲਕਾ ਕਨੇ ਮਚਾ ਦਿੱਤਾ ਸੁਣੋ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਅਗਲੀ ਅਪਡੇਟ ਸਾਂਝੀ ਕਰਾਂਗੇ ਜਿਹੜੀ ਕਿ ਹੈਰਾਨ ਕਰ ਦੇਣ ਵਾਲੀ ਹੈ ਸੁਣ ਹੋਰ ਗੱਲ ਕਰਦੇ ਆ ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਸਿਹਤ ਰਾਜੀਵ ਜਵੰਦਾ ਦੀ ਹਾਲਤ ਵਿੱਚ ਕੋਈ ਸੁਧਾਰ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ 7ਵੇਂ ਦਿਨ ਵੀ ਵੈਂਟੀਲੇਟਰ ਸਪੋਰਟ ਤੇ ਹੁੰਦੇ ਨੇ ਰਾਜੀਵ ਜਵੰਦਾ ਫੋਰਟਿਸ ਹਸਪਤਾਲ ਦੇ ਵੱਲੋਂ ਮੈਡੀਕਲ ਬਲਟਨ ਜਾਰੀ ਕੀਤਾ ਗਿਆ ਨਿਊਰੋਲੋਜੀਕਲ ਹਾਲਤ ਅਜੇ ਵੀ ਨਾਜ਼ੁਕ ਹੈ ਫੋਰਟਿਸ ਦੇ ਵੱਲੋਂ ਸਿੱਕਿਆ ਗਿਆ ਤਾਂ ਫਿਲਹਾਲ ਪੰਜਾਬੀ ਗਾਇਕ ਰਾਜੀਵ ਜਵੰਦਾ ਜਿਨ੍ਹਾਂ ਦੀ ਸਿਹਤ ਦੇ ਵਿੱਚ ਕੋਈ ਵੱਡਾ ਸੁਧਾਰ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ ਨਿਊਰੋਲੋਜੀਕਲ ਹਾਲਤ ਅਜੇ ਵੀ ਨਾਜ਼ੁਕ ਬਣੀ ਹੋਈ ਹੈ ਇਹ ਜਾਣਕਾਰੀ ਫੋਰਟਿਸ ਹਸਪਤਾਲ ਦੇ ਵੱਲੋਂ ਸਾਂਝੀ ਕੀਤੀ ਗਈ ਕ੍ਰਿਟੀਕਲ ਕੇਅਰ ਨਿਊਰੋਸਾਇੰਸ ਟੀਮ ਦੀ ਨਿਗਰਾਨੀ ਹੇਠ ਹੈ ਰਾਜਵੀਰ ਜਵੰਦਾ ਦੀ ਹਾਲਤ ਕੋਈ ਸੁਧਾਰ ਨਹੀਂ ਲਗਾਤਾਰ ਡਾਕਟਰਾਂ ਦੀ ਨਿਗਰਾਨੀ ਦੇ ਵਿੱਚ ਨੇ ਉਹਨਾਂ ਨੂੰ ਚਾਣ ਵਾਲੇ ਉਹਨਾਂ ਦੇ ਸਾਥੀ ਪੰਜਾਬੀ 뮤직 ਇੰਡਸਟਰੀ ਦੇ ਲਗਾਤਾਰ ਅਰਦਾਸ ਬੇਨਤੀਆਂ ਕਰ ਰਹੇ ਨੇ ਕਿ ਜਲਦ ਸਿਹਤਯਾਬ ਹੋਣ ਰਾਜਵੀਰ ਜਵੰਦਾ ਤਾਂ ਦਿਲ ਦੀ ਗਤੀ ਨੂੰ ਬਣਾਈ ਰੱਖਣ ਦੇ ਲਈ ਦਵਾਈ ਦਿੱਤੀ ਜਾ ਰਹੀ ਹੈ ਗਾਇਕ ਦੀ ਹਾਲਤ ਵਿੱਚ ਅਜੇ ਵੀ ਕੋਈ ਖਾਸ ਸੁਧਾਰ ਹੁੰਦਾ ਹੋਇਆ ਨਜ਼ਰ ਨਹੀਂ ਆਇਆ ਜਵੰਦਾ ਦੀ ਹਾਲਤ ਦੇ ਉੱਤੇ ਫੋਰਟਿਸ ਦਾ ਬਿਆਨ 2 ਅਕਤੂਬਰ 2025 ਦਾ ਕ੍ਰਿਟੀਕਲ ਕੇਅਰ ਅਤੇ ਨਿਊਰੋਸਾਇੰਸ ਟੀਮ ਦੀ ਨਿਗਰਾਨੀ ਦੇ ਵਿੱਚ ਵੈਂਟੀਲੇਟਰ ਦੇ ਉੱਤੇ ਨੇ ਪੰਜਾਬੀ ਗਾਇਕ ਰਾਜਵੀਰ ਜਵੰਦਾ ਤਾਂ ਸੁਣ ਲੈ ਪੰਜਾਬ ਵਾਲਾ ਜਿਵੇਂ ਪੰਜਾਬ ਦੇ ਅੰਦਰ ਉਸ ਖਬਰ ਨੇ ਤਹਿਲ ਕੰਮ ਜਾ ਦਿੱਤਾ ਹੈ ਯਾਨੀ ਰਾਜਵੀਰ ਜਵੰਦਾ ਹੁਣ ਜਿਹੜੀ ਧਾਰਨਾ ਮੈਂ ਖਬਰ ਸੁਣਾਉਣ ਜਾ ਰਿਹਾ ਰਾਜਵੀਰ ਜਵੰਦਾ ਦੇ ਉੱਤੇ ਇੱਕ ਭਵਿੱਖ ਬਾਣੀ ਹੋਈ ਹੈ ਕਹਿੰਦੇ ਜੀ ਜੇਕਰ 17 ਅਕਤੂਬਰ ਤੱਕ ਜਿਉਂਦਾ ਰਹਿੰਦਾ ਰਾਜਵੀਰ ਜਵੰਦਾ ਜਿੰਦਾ ਰਹਿੰਦੇ ਨੇ ਇਹ ਗੱਲ ਸੁਣਨ ਵਾਲੀ ਆ ਬੜੇ ਧਿਆਨ ਦੇ ਨਾਲ ਤਾਂ ਫੇਰ ਰਾਜਵੀਰ ਜਵੰਦਾ ਦੀ ਇੱਕ ਕਿਸੇ ਪੰਦਰ ਦੀ ਬਹੁਤ ਪਹੁੰਚੇ ਹੋਈ ਦੀ ਭਵਿੱਖ ਬਾਣੀ ਆ ਤੁਸੀਂ ਸੁਣ ਵੀ ਚੁੱਕੇ ਹੋਵੋਗੇ ਕਿ ਫੇਰ ਰਾਜਵੀਰ ਜਵੰਦਾ 17 ਅਕਤੂਬਰ ਤੱਕ ਜੇਕਰ ਜਿੰਦਾ ਰਹਿੰਦੇ ਨੇ ਤਾਂ ਬੜੀ ਲੰਮੀ ਉਮਰ ਹੋ ਜਾਣੀ ਆ ਪਰ ਰਾਜਵੀਰ ਜਵੰਡਾ ਦਾ ਜਿਹੜਾ ਇਹ ਟਾਈਮ ਦੱਸਿਆ ਜੋਸੀ ਨੇ ਕਿ ਭਾਈ ਰਾਜਵੀਰ ਜਵੰਡਾ 2025 17 ਅਕਤੂਬਰ ਤੱਕ ਜੇਕਰ ਜਿੰਦਾ ਰਹਿੰਦੇ ਵੀ ਤਾਂ ਠੀਕ ਹੈ ਨਹੀਂ ਇਹਨਾਂ ਦੀ ਹਾਲਤ ਬੜੀ ਨਾਜ਼ੁਕ ਹੋ ਜਾਣੀ ਹੈ ਯਾਨੀ ਬਚਨ ਦੀ ਸਥਿਤੀ ਨਹੀਂ ਹੈ ਇਹ ਗੱਲ ਸੱਚ ਹੈ ਬਹੁਤੇ ਚੈਨਲ ਇਸ ਗੱਲ ਨੂੰ ਨਹੀਂ ਦੱਸ ਪਾਉਂਦੇ ਪਰ ਸੱਚ ਦੱਸਣਾ ਜ਼ਰੂਰੀ ਹੈ ਪੰਜਾਬ ਦੇ ਲੋਕਾਂ ਦੇ ਵਿੱਚ ਕਿਉਂਕਿ ਰਾਜਵੀਰ ਜਵੰਡਾ ਦੇ ਸਿਰ ਦੇ ਵਿੱਚ ਜਿਹੜੀ ਸੱਤ ਲੱਗੀ ਹੈ ਉਹ ਦਿਮਾਗ ਆ ਜਿਹੜਾ ਉਹਦੇ ਤੱਕ ਆਕਸੀਜਨ ਨਹੀਂ ਜਾਂਦਾ ਬੰਦ ਹੋ ਚੁੱਕਿਆ ਦਿਲ ਦੀ ਗਤੀ ਨੂੰ ਬਣਾਉਣ ਦੇ ਲਈ ਲਗਾਤਾਰ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ ਦਿਲ ਦੀ ਧੜਕਣ ਹੈ ਜਿਹੜੀ ਕਿਸੇ ਵੇਲੇ ਵੀ ਰੁਕ ਸਕਦੀ ਹੈ ਇਹ ਡਾਕਟਰ ਅਮਨਿਓ ਖੁਲਾਸਾ ਹਸਪੀਟਲ ਫੋਰ ਪੀਸ ਦੇ ਵਿੱਚੋਂ ਡਾਕਟਰ ਅਮਨਿਓ ਵੀ ਕੀਤਾ ਗਿਆ ਤਾਂ ਰਾਜਵੀਰ ਜਵੰਦਾ ਨੂੰ ਪੰਜਾਬ ਦੇ ਅੰਦਰ ਕਹਿੰਦੇ ਜੀ ਹੁਣ ਦਵਾਵਾਂ ਦਾ ਦੌਰ بڑے ਵੱਡੇ ਪੱਧਰ ਦੇ ਉੱਤੇ ਚੱਲ ਚੁੱਕਿਆ ਕੋਈ ਅਰਦਾਸਾਂ ਦਾ ਕਰਵਾ ਰਿਹਾ ਤੇ ਕੋਈ ਪਾਠ ਸੁਖ ਰਿਹਾ ਤੇ ਕੋਈ ਖੰਡ ਪਾਠ ਖਲਾ ਹੀ ਰਿਹਾ ਲੰਗਰ ਲਾ ਦਿੱਤੇ ਨੇ ਕਿ ਰਾਜਵੀਰ ਜਵੰਦਾ ਜਾਂਦੇ ਰਹਿਣ ਆਪਦੇ ਬੱਚਿਆਂ ਦੇ ਵਿੱਚ ਵਾਪਸ ਆ ਜਾਣ ਪਰ ਰਾਜਵੀਰ ਜਵੰਦਾ ਤੇ ਜਿਹੜੀ ਭਵਿੱਖਬਾਣੀ ਹੈ ਉਹ ਬਹੁਤ ਕੁਝ ਬਿਆਨ ਕਰਦੀ ਹੈ ਕਹਿੰਦੇ ਜਿਹੜੇ ਹਿਸਾਬ ਨਾਲ ਐਕਸੀਡੈਂਟ ਹੋਇਆ ਉਹਦੇ ਗ੍ਰਹਿ ਸਾਰੇ ਕੱਢੇ ਗਏ ਉਹਦੇ ਵਿੱਚ ਦੇਖਿਆ ਗਿਆ ਕਿ ਉਹ ਸਮੇਂ ਦੇ ਅੰਦਰ ਕਿੰਨੀ ਦੀ ਸਥਿਤੀ ਰਹੀ ਹੈ ਉਹਦੇ ਨਾਲ ਔਰ ਉਹਦੇ ਗ੍ਰਹਿ ਚੱਕਰ ਨੇ ਜਿਹੜੇ ਉਸ 17 ਅਕਤੂਬਰ ਤੱਕ ਬੜਾ ਹੀ ਭਿਆਨਕ ਮੰਝਰ ਹੈ ਰਾਜਵੀਰ ਜਵੰਦਾ ਦੇ ਨਾਲ ਹੋਣ ਜਾ ਰਿਹਾ ਯਾਨੀ ਜੋਤਸੀ ਦੇ ਮੁਤਾਬਕ 17 ਅਕਤੂਬਰ ਤੱਕ ਉਹਦੇ ਉੱਤੇ ਬਹੁਤ ਵੱਡੀ ਪੀੜਾ ਸਹਿਣ ਦਾ ਯਾਨੀ ਮਾਮਲਾ ਉਹਨਾਂ ਨੇ ਦੱਸਿਆ ਕਿ ਇਹਦੇ ਉੱਤੇ ਆਉਣਾ ਇਹ ਵਕਤ ਹੈ ਜਿਹੜਾ ਇਹ ਆਉਣਾ ਹੈ ਤਾਂ ਪੰਜਾਬ ਦੇ ਵਾਸੀਆਂ ਨੂੰ ਇਹਨਾਂ ਪੰਡਤਾਂ ਮੰਨੀਆਂ ਹੋਈ ਅਪੀਲ ਕੀਤੀ ਗਈ ਹੈ ਕਹਿੰਦੇ ਜੀ ਇੱਕੋ ਹੀ ਫਾਰਮੂਲਾ ਜੇਕਰ ਬਚਾ ਸਕਦਾ ਪ੍ਰਮਾਤਮਾ ਦੇ ਸਾਹਮਣੇ ਖੜ ਕੇ ਦੁਆ ਕਰੋ ਕਿ ਰਾਜਵੀਰ ਜਵੰਦਾ ਫੇਰ ਤੋਂ ਠੀਕ ਹੋ ਜਾਵੇ ਤੇ ਆਪਣੇ ਘਰ ਦੇ ਵਿੱਚ ਵਾਪਸ ਆਉਣ ਆਪਣੀ ਇੰਡਸਟਰੀ ਦੇ ਵਿੱਚ ਫੇਰ ਤੋਂ ਕੰਮ ਲੱਗਣ ਜਾਣ ਤਾਂ ਪੰਜਾਬ ਦੇ ਲੋਕਾਂ ਨੂੰ ਸਾਡੇ ਵੀ ਨਹੀਂ ਵੀ ਅਪੀਲ ਕਿ ਜਿੰਨੇ ਵੀ ਸਾਡੇ ਭੈਣ ਭਰਾ ਤੁਸੀਂ ਇਸ ਖਬਰ ਨੂੰ ਸੁਣ ਰਹੇ ਹੋ ਸ਼ੇਅਰ ਜ਼ਰੂਰ ਕਰ ਦਿਓ ਔਰ ਦੂਜੇ ਪਾਸੇ ਆਪਣੇ ਬੰਨੀਆਂ ਵੀ ਦੁਆ ਕਰਨੀ ਹੈ ਤਾਂ ਠੀਕ ਹੈ ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੱਲੇ ਦੀ ਕੰਟੀਨੂਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ ਰਾਜਵੀਰ ਜਵੰਦਾ ਜਿਨ੍ਹਾਂ ਦਾ ਕੇ ਇੱਕ ਖਤਰਨਾਕ ਐਕਸੀਡੈਂਟ ਹੋ ਜਾਂਦਾ ਵੈ ਜਿਹਦੇ ਵਿੱਚ ਉਹਨਾਂ ਦੀ ਰੀੜ ਦੀ ਹੱਡੀ ਵੀ ਤਿੰਨ ਜਗ੍ਹਾ ਟੁੱਟ ਜਾਂਦੀ ਹੈ ਸਾਰਿਆਂ ਨੂੰ ਪਤਾ ਇਸ ਚੀਜ਼ ਦਾ ਕਿ ਫਿਰ ਉਹਨਾਂ ਦੇ ਧੌਂ ਦਾ ਮਨਕਾ ਉਹ ਵੀ ਟੁੱਟ ਜਾਂਦਾ ਆ ਦਿਮਾਗ ਤੱਕ ਆਕਸੀਜਨ ਨਹੀਂ ਜਾ ਰਹੀ ਹੁੰਦੀ ਤੇ ਡਾਕਟਰ ਕਹਿੰਦੇ ਕਿ ਉਹਨਾਂ ਦੀ ਜਿਹੜੀ ਕੰਡੀਸ਼ਨ ਹੈ ਬਹੁਤ ਹੀ ਕ੍ਰਿਟੀਕਲ ਹੈ ਹਾਲਤ ਬਹੁਤ ਨਾਜ਼ੁਕ ਹੈ ਤੇ ਜਿੰਨੇ ਵੀ ਲੋਗ ਉਹਨਾਂ ਨੂੰ ਮਿਲਣ ਜਾਂਦੇ ਆ ਡਾਕਟਰ ਇਹ ਹੀ ਹੈ ਨਾ ਅੱਗੇ ਸਾਰੇ ਆਗੇ ਦਰਖਾਸਤ ਰੱਖਦੇ ਆ ਅਪੀਲ ਕਰਦੇ ਆ ਕਿ ਉਹਨਾਂ ਵਾਸਤੇ ਹੁਣ ਅਰਦਾਸ ਕਰੋ ਕਿਉਂਕਿ ਜਿਸ ਤਰ੍ਹਾਂ ਦੀ ਉਹਨਾਂ ਦੀ ਕੰਡੀਸ਼ਨ ਹੈ ਜਾਂ ਸੂਰਤ ਹਾਲ ਹੈ ਨਾ ਹੁਣ ਉਹਨਾਂ ਨੂੰ ਕੋਈ ਜ਼ਿੰਦਗੀ ਦੀ ਤਰਫ ਮੋੜ ਸਕਦਾ ਤੇ ਉਹ ਪ੍ਰਮਾਤਮਾ ਰੱਬ ਅੱਲਾ ਪਾਕ ਦੀ ਜ਼ਾਤ ਹੀ ਮੋੜ ਸਕਦੀ ਹੈ ਬਾਕੀ ਕਿਉਂਕਿ ਜਿਸ ਤਰ੍ਹਾਂ ਉਹਨਾਂ ਦਾ ਐਕਸੀਡੈਂਟ ਹੋਇਆ ਤਾਂ ਟੁੱਟ ਗਈ ਧੌਂ ਦਾ ਜਿਹੜਾ ਮਨਕਾ ਟੁੱਟ ਗਿਆ ਨਾ ਬਹੁਤ ਖਤਰਨਾਕ ਕੰਮ ਹੋਇਆ ਤੇ ਉਹਨਾਂ ਦੇ ਡਾਕਟਰਾਂ ਦਾ ਜੋ ਕਹਿਣਾ ਮੈਂ ਉਸ ਦੇ ਮੁਤਾਬਕ ਜਿਹੜੇ ਉਹਨਾਂ ਦੇ ਚੌਣ ਆਲੇ ਹੈ ਸਿੰਗਰ ਇੰਡਸਟਰੀ ਦੇ ਦੂਸਰੇ ਜਿਹੜੇ ਇਹ ਲੋਕ ਹੈ ਉਹਨਾਂ ਦੇ ਫੈਨ ਫਾਲੋਅਰ ਹੈ ਸਾਰੇ ਹੀ ਵਾਕਿਆں ਦੋਸਤਾਂ ਭੈਣਾ ਭਰਾਵਾਂ ਅੱਗੇ ਵੀ ਅਪੀਲ ਕਰਦੇ ਆ कि ਉਹਨਾਂ ਵਾਸਤੇ ਅਰਦਾਸ ਕਰਨ ਅਰੇ ਬਿਲਕੁਲ ਉਹ ਜਵਾਨ ਹੈ ਦੋ ਉਹਨਾਂ ਦੇ ਛੋਟੇ ਛੋਟੇ ਬੱਚੇ ਐ ਤੇ ਇਸ ਕਰਕੇ ਸਾਰੇ ਲੋਕ ਉਹਨਾਂ ਵਾਸਤੇ ਅਰਦਾਸ ਕਰਨਦੇ ਆ ਕਿ ਅੱਲਾਹ ਪਾਕ ਉਹਨਾਂ ਉੱਤੇ ਆਪਣਾ ਕਰਮ ਕਰੇ ਉਹਨੂੰ ਸਿਹਤ ਤੰਦਰੁਸਤੀ ਦੇ ਪ੍ਰਮਾਤਮਾ ਉਹਨਾਂ ਨੂੰ ਜ਼ਿੰਦਗੀ ਦੀ ਤਰਫ ਮੋੜ ਦਵੇ ਬਾਕੀ ਪੰਜਾਬ ਦੀਆਂ ਮਾਵਾਂ ਉਹ ਵੀ ਸਾਰੀਆਂ ਰੋ ਰੋ ਕੇ ਅਰਦਾਸਾਂ ਕਰਨਦੀਆਂ ਦੁਆਵਾਂ ਕਰਨਦੀਆਂ ਕਿ ਉਹ ਵਿਚਾਰਾ ਦੁਬਾਰਾ ਆਪਣੀ ਜ਼ਿੰਦਗੀ ਦੀ ਤਰਫ ਲੋਟ ਆਏ ਰੱਬ ਉਹਨਾਂ ਉੱਤੇ ਮਿਹਰ ਕਰੇ ਕਿਉਂ ਕਿ ਜਦੋਂ ਵੀ ਮੈਨੂੰ ਇਸ ਚੀਜ਼ ਦਾ ਅੰਦਾਜ਼ਾ ਬਖੂਬੀ ਹੈ ਕਿ ਜਦੋਂ ਵੀ ਪੰਜਾਬ ਦੇ ਵਿੱਚ ਕਿਸੇ ਦੇ ਵੀ ਕੋਈ ਮੁਸ਼ਕਲ ਪੇਚ ਹੁੰਦੀ ਹੈ ਤੇ ਆਪਣੇ ਜਿੰਨੇ ਵੀ ਪੰਜਾਬੀ ਵੀਰ ਭੈਣ ਭਰਾ ਸਾਰੇ ਇਕੱਠੇ ਹੋ ਕੇ ਉਹਦੀ ਮਦਦ ਵਾਸਤੇ ਨਿਕਲਦੇ ਆਂਦੀ ਮਦਦ ਕਰਦੇ ਆ ਤੇ ਇਸੇ ਕਰਕੇ ਅੱਜ ਵੀ ਲੋਕ ਰਜਵੀਰ ਜਵੰਦਾ ਵਾਸਤੇ ਵੀ ਸਾਰੇ ਅਰਦਾਸਾਂ ਕਰਦੇ ਆ ਗੁਰੂ ਘਰ ਦੇ ਵਿੱਚ ਵੀ ਘਰਾਂ ਦੇ ਵਿੱਚ ਵੀ ਜਿੰਨੀ ਕਰ ਸਕਦਾ ਕੋਈ ਦੁਆ ਕਰਦਾ ਪਿਆ ਅਰਦਾਸ ਕਰਦਾ ਪਿਆ ਕਿ ਕਿਸੇ ਤਰ੍ਹਾਂ ਅੱਲਾ ਪਾਕ ਦੀ ਜ਼ਾਤ ਉਹਨੂੰ ਜ਼ਿੰਦਗੀ ਦੀ ਤਰਫ ਮੋੜ ਦੇ ਉਹ ਥੋੜਾ ਕਰਮ ਕਰ ਦੇ ਤਾਂ ਕਿ ਉਹ ਦੁਬਾਰਾ ਆਪਣੀ ਫੈਮਲੀ ਦੇ ਵਿੱਚ ਆ ਸਕੇ ਆਪਣੇ ਦਰਸ਼ਕਾਂ ਦੇ ਵਿੱਚ ਆਪਣੇ ਝੋਣ ਵਾਲਿਆਂ ਦੇ ਵਿੱਚ ਆ ਕੇ ਦੁਬਾਰਾ ਜ਼ਿੰਦਗੀ گزار ਸਕੇ ਬਾਕੀ ਵੀਰੋ ਅੱਜ ਦੀ ਵੀਡੀਓ ਤੁਸੀਂ ਦੇਖੀ ਹੈ ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਕਮੈਂਟ ਕਰਕੇ ਆਪਣੀ ਰਾਏ ਦਾ اظہار لازمی ਕਰਿਓ ਆਪਣਾ ਰਿਕਵਰ ਟੇਸਰਾ ਖਿਆਲ ਰੱਬ ਰੱਖਾ